ਲਓ ਵੀ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ ਆਪਾਂ। ਹੌਦੀ 'ਚ ਕਰਦੇ ਆਂ ਪਾਣੀ ਸਪਰੇਅ ਖਾਤਰ। ਨਾਲੇ ਹੌਦੀ ਚੈੱਕ ਹੋ ਜੂਗਾ, ਸੁੰਡ ਖੋਲਤਾ, ਭਈਆ ਲਾਤਾ ਆਪਾਂ, ਪਤਾ ਲੱਗ ਜੂ ਕਿੰਨੇ ਟਾਈਮ ਬਾਅਦ ਚੱਲਦੀ ਆ। ਤੇ ਨਰਮਾ ਵੀ ਵਧੀਆ ਓੜਿਆਂ ਤੋਂ ਬਾਹਰ ਦਿਸਣ ਲੱਗ ਗਿਆ। ਅੱਜ ਆਪਾਂ ਉਹ ਤਿਆਰ ਕਰਦੇ ਆਂ ਝੋਨੇ ਵਾਲਾ। ਉਹਦੇ ਕੇਰਾਂ ਕੇਰਾਂ ਤਾਂ ਵਾਹ ਗਏ ਸੀ, ਉਹ ਮਿੱਟੀ ਚੱਕੀ ਆ ਉਧਰੋਂ ਤੇ ਉਧਰ ਵਾਹ ਕੇ ਤੇ ਕਰਾਹਾ ਕਰੂਹਾ ਲਵਾਵਾਂਗੇ। ਠਹਿਰ ਕੇ ਚੱਲਦੀ ਹੁੰਦੀ ਆ, ਪਤਾ ਲੱਗ ਜੂ। ਚੱਲੀ ਜਾਂਦੀਆਂ ਸੀ ਮੋਟਰਾਂ।
ਮੋਟਰਾਂ ਤਾਂ ਚੱਲੀ ਜਾਂਦੀ ਹੈ।
ਲਾਈਟ ਹੀ ਹੈ ਨਹੀਂ ਮੈਨੂੰ ਲੱਗਦਾ, ਲਾਈਟ ਹੀ ਹੈ ਨਹੀਂ। ਚੈੱਕ ਕਰਦੇ ਆ। ਲਓ ਵੀ ਤਵੀਆਂ ਮਾਰਤੀਆਂ ਆਪਾਂ ਸਮਾਰ ਕੇ, ਉਹ ਵੱਟ ਤੇ ਵੀ ਲਾਤਾ ਸਬਰ ਕੱਤਾ, ਦੁਬਾਰੇ ਫੇਰ ਲਾਉਣਾ ਆ ਕੇ, ਹਲ ਪਾ ਕੇ ਲਿਆਉਣਾ, ਹਲ ਮਾਰਨੇ ਆ, ਫਿਰ ਪਰਸੋਂ ਕੰਪਿਊਟਰ ਲਵਾਵਾਂਗੇ। ਹੁਣ ਘਰੇ ਚੱਲੇ ਆ, ਹਲ ਲੈ ਕੇ ਆਉਣੇ ਆ। ਮੋਟਰ ਵੀ ਨਹੀਂ ਚੱਲੀ, ਉਹ ਦਰਖਤ ਦਰੁਖਤ ਲੱਗਦੇ ਆ ਤਾਰਾਂ ਨਾਲ, ਆ ਨਹਿਰ ਦੇ ਉੱਤੋਂ ਦੀ ਆਉਂਦੀ ਆ ਤਾਰ। ਮੋਟਰ ਵੀ ਨਹੀਂ ਚੱਲੀ, ਹੌਦੀ ਭਰਨੀ ਸੀ ਸਪਰੇਅ ਖਾਤਰ। ਹੁਣ ਖਾਲ 'ਚ ਪਾਣੀ ਖੜਾ ਜਿਹੜਾ, ਉਹਦੇ ਨਾਲ ਕਰਾਂਗੇ, ਕੱਖ ਵਾਲੀ ਕਰਨੀ ਸੀ। ਤੇ ਚੱਲਦੇ ਆਂ ਆਪਾਂ, ਹਲ ਲੈ ਕੇ ਆਉਣੇ ਆ। ਤੇਲ ਟੈਂਕੀ ਭਰਾਈ ਸੀ, ਐਨੀ ਰਹਿ ਗਈ। ਲਓ ਵੀ ਆਪਾਂ ਹਲ ਜੋੜ ਲਿਆ ਏ ਤੇ ਹੁਣ ਚਾਹ ਪੀ ਕੇ ਮਾਰਾਂਗੇ। ਤੇ ਘਰੇ ਪਈਆਂ ਸੀਗੀਆਂ ਗੁੜ ਵਾਲੀਆਂ ਸਿਲਾਂ, ਆ ਚੱਕ ਲਏ ਆਪਾਂ ਗੁੜ ਵਾਲੀਆਂ। ਪਹਿਲਾਂ ਖਾਂਦੇ ਹੁੰਦੇ ਸੀ ਛੋਟੇ ਹੁੰਦੇ, ਪਹਿਲਾਂ ਮੰਮੀ ਬਹੁਤ ਖਾਂਦੇ ਨਾ। ਸਿਲਾਂ ਜਿਹੀਆਂ ਚਿੱਟੀਆਂ ਹੁੰਦੀਆਂ ਖੰਡ ਵਾਲੀਆਂ, ਇੱਕ ਗੁੜ ਵਾਲੀਆਂ। ਖਾ ਲਾ। ਇਹ ਆਪਾਂ ਹਲ ਮਾਰੀ ਜਾਂਦੇ ਆਂਗੇ, ਫਿਰ ਕੰਪਿਊਟਰ ਮਾਰਾਂਗੇ। ਉਮੀ ਜਿੰਦਰਾ ਲਾਈ ਜਾਂਦਾ ਵੱਟ ਤੇ।
ਤੇ ਪਰਸੋਂ ਜਾਂ ਕੱਲ੍ਹ ਨੂੰ ਜਾਂ ਪਰਸੋਂ ਦਾ ਕੰਪਿਊਟਰ ਕਰਾ ਦਾਂਗੇ। ਟਰੈਕਟਰ ਦਬਦਾ ਹੈਗਾ, ਫੇਰ ਬਣਾਉਣੇ ਆ ਵਲੋਗ ਅੱਗੇ। ਕਦੇ ਕਦੇ ਗਿੱਲਾ, ਕਦੇ ਸੁੱਕਾ। ਉਹ ਵੀ ਹਲ ਵੱਜ ਗਏ ਸਾਰੀ ਪੱਟੀ 'ਚ, ਇਹ 'ਚ ਆਹ ਪੱਟੀ 'ਚ ਵੱਜ ਗਏ ਹਲ ਤੇ ਉਹ ਪਰਾਂ ਪੰਜ ਕਨਾਲਾਂ ਜਿਹੀਆਂ ਉੱਧਰ ਪਰਾਂ ਮਾਰ ਕੇ ਆਉਣੇ ਆ, ਉਹ 'ਚ ਇਹ 'ਚ ਮਾਰਤਾ। ਤੇ ਮੰਮੀ ਨੇ ਜਿੰਦਰਾ ਵੀ ਲਾਤਾ ਵੱਟ ਤੇ ਸਬਰ ਕਰਤਾ ਦੋ ਵਾਰਾਂ। ਤੇ ਬਾਕੀ ਪੋਚਦਾ ਹੈਗਾ, ਨਵੀਂ ਵੱਟ ਆ ਗਈ, ਪਾਣੀ ਨਿਕਲਣ ਦਾ ਡਰ ਆ। ਉਹ ਵਾਹਣ ਹੈਗਾ ਨੀਵਾਂ, ਥੱਲੜਾ ਨੀਵਾਂ ਕਰਾਤਾ ਗਵਾਂਢੀ ਨੇ ਤੇ ਪਾਣੀ ਨਿਕਲਣ ਦਾ ਡਰ ਆ। ਤੇ ਆਪਾਂ ਪਾਣੀ ਪੀ ਕੇ ਤੇ ਉਹ ਪਰਲੇ ਚ ਵਾਹ ਕੇ ਆਉਣੇ ਹੁਣ। ਟਰੈਕਟਰ ਖੜਾ ਸਟਾਰਟ। ਲਓ ਵੀ ਨਰਮਾ ਵੀ ਪੱਤਾ ਚੀਰ ਗਿਆ, ਆਹ ਦੇਖੋ ਸਹੀ ਹੋ ਗਿਆ, ਪੱਤਾ ਵਧੀਆ ਚੀਰ ਗਿਆ। ਹੁਣ ਮੱਚਦਾ ਤਾਂ ਨਹੀਂ, ਮੱਚਣ ਤੋਂ ਤਾਂ ਬਚਾਅ ਹੋ ਜੂ। ਉਹ ਵੀ ਸੰਘਣਾ ਨਰਮਾ, ਧਾਰ ਦੀਂਦੀ ਹੈਗੀ। ਰੈਡੀ ਕਰਤਾ ਬਾਬੂ ਕੇ ਸਾਰਾ ਤੇ ਹੁਣ ਕੰਪਿਊਟਰ ਕਰਾਹੇ ਦੀ ਕਮੀ ਰਹਿ ਗਈ। ਲਓ ਵੀ ਸ਼ਾਮ ਦਾ ਟਾਈਮ ਹੋ ਗਿਆ, ਛੇ ਵੱਜ ਗਏ ਤੇ ਮੰਮੀ ਕੱਢੀ ਜਾਂਦਾ ਗਾ ਲੀਹਾ ਤੇ ਆਪਾਂ ਚੱਲਾਂਗੇ ਘਰੇ। ਦੁਬਾਰਾ ਕੰਮ ਨਿਬੜ ਗਿਆ ਅੱਜ ਦਾ ਤੇ ਕੱਲ੍ਹ ਨੂੰ ਵੀ ਉਹ ਲੈ ਕੇ ਆਵਾਂਗੇ ਝੋਨੇ ਦਾ, ਫਿਰ ਫੱਕ ਲਾਉਣੀ ਆ। ਫੱਕ ਲਗਭਗ ਜੇ ਕਿਸੇ ਨੇ ਲੈਣੀ ਆ ਤਾਂ ਅੱਜ ਤੋਂ ਮਹੀਨੇ ਬਾਅਦ ਮਿਲ ਜੂਗੀ, ਪੰਦਰਾਂ ਸੌ ਨੌ ਦੀ ਤੇ ਅਠਾਰਾਂ ਸੰਤਾਲੀ ਦੀ। ਜੇ ਚਾਹੀਦੀ ਹੈ ਕਿਸੇ ਨੂੰ, ਪੰਦਰਾਂ ਸੌ ਨੌ ਤੇ ਅਠਾਰਾਂ ਸੰਤਾਲੀ। ਜੇ ਕੋਈ ਹੋਰ ਵੀ ਲਵਾਉਣਾ ਤਾਂ ਡਿਮਾਂਡ 'ਤੇ ਲਵਾ ਸਕਦਾ। ਆਪਾਂ ਚੱਲੇ ਹੁਣ ਸੁਹਾਗਾ ਲਾਉਣ, ਤੜਕੇ ਲਵਾਵਾਂਗੇ ਕੰਪਿਊਟਰ ਕਰਾਹਾ ਤੇ ਸੁਹਾਗਾ ਲਾਉਣ ਚੱਲੇ ਆ। ਆਊਟ ਸਾਈਡ ਤੇ ਜਾਈ ਜਾਂਦੇ ਆ, ਹੈ ਤਾਂ ਗਲਤ ਆ, ਪਰ ਤੇਲ ਪਵਾਉਣਾ ਹੈਗਾ, ਪੰਪ ਇੱਧਰਲੀ ਸਾਈਡ ਤੇ ਆ।
ਸੁਹਾਗਾ ਹੀ ਲਾ ਕੇ ਆਉਣਾ ਕੱਲਾ, ਸੱਤ ਕਿੱਲਿਆਂ 'ਚ ਲਾਉਣਾ। ਤੇਲ ਪਵਾ ਲਿਆ ਵੀ ਆਪਾਂ ਪੰਪ ਤੋਂ ਤੇ ਹੁਣ ਚੱਲਦੇ ਆ ਖੇਤ ਨੂੰ। ਇੱਕ ਤਾਂ ਰਾਹ 'ਚ ਬਾਹਲਾ ਟਾਈਮ ਲੱਗ ਜਾਂਦਾ ਗਾ, ਦੂਰ ਬਹੁਤ ਆ ਖੇਤ, ਤਿੰਨ ਤਿੰਨ ਚਾਰ ਸੌ ਦਾ ਤਾਂ ਰਾਹ 'ਚ ਹੀ ਖਾ ਜਾਂਦਾ। ਲੋ ਵੀ ਖੇਤ ਪਹੁੰਚ ਗਏ ਆਪਾਂ ਤੇ ਏਕਮ ਵੀ ਆਇਆ ਨਾਲ। ਏਕਮ ਕਹਿੰਦਾ ਮੈਂ ਟਰੈਕਟਰ ਚਲਾਉਣਾ, ਤੇ ਉਧਰੋਂ ਗੱਟਾ ਧਰ ਕੇ ਤੇ ਲੱਗਦੇ ਆ ਆਪਾਂ ਸਾਰੇ ਚ ਸੁਹਾਗਾ ਲਾਉਣ। ਤੇ ਏਕਮ ਲਾਊਗਾ ਪਹਿਲਾਂ ਜਿੰਨਾ ਕੁ ਲੱਗਿਆ ਇਹ ਤੋਂ
ਲੱਗਣ ਨੂੰ ਸਾਰੇ ਲੱਗ ਜੂ, ਟਾਈਮ ਥੋੜਾ।
ਵੀ। ਏਕਮ ਸੁਹਾਗਾ ਲਾਈ ਜਾਂਦਾ, ਫਿਰ ਏਕਮ ਨੂੰ ਲਾ ਲੈਣ ਦੇ ਘੰਟਾ ਕਾ, ਫਿਰ ਮੈਂ ਲਾ ਦੂੰਗਾ। ਲਾਈ ਜਾਂਦਾ ਏਕਮ। ਤਾਹਾਂ ਤੋਂ ਤਾਂ ਬਾਹਲਾ ਵੱਟ ਕੋਲੇ ਲੈ ਕੇ ਨਾ ਜਾਇਆ ਕਰ, ਉਰਾਂ ਹੀ ਰੱਖ, ਉਰਾਂ ਇੱਧਰ ਇੱਧਰ ਵੱਟ ਨਾਲ ਖਾਲ ਤੇ ਲੱਗ ਜੂਗਾ। ਮੋੜ ਲਾ। ਤਵੀਆਂ ਲੱਗੀਆਂ ਹੋਈਆਂ ਗੀਆਂ ਇੱਥੇ, ਗਿੱਲਾ ਆ ਸੀ ਤਾਂ ਵਾਲੇ ਭਰਦਾ ਸੁਹਾਗਾ। ਲੱਗੀ ਤਾਂ ਸਹੀ ਜਾਂਦਾ, ਕੰਪਿਊਟਰ ਹੀ ਲਵਾਉਣਾ ਇਹ ਤੋਂ ਬਾਅਦ। ਉਹ ਵੀ ਆਪਾਂ ਲਾਉਣੇ ਹੁਣ ਸੁਹਾਗਾ। ਏਕਮ ਤਾਂ ਹਟ ਗਿਆ ਤਾਂ ਪਿਆ ਵਾਲਾ ਇੱਧਰ ਵੀ ਲਾਉਣਾ ਗਾ, ਫਿਰ ਟਾਈਮ ਵਾਲਾ ਲੱਗ ਜੂਗਾ। ਏਕਮ ਨੇ ਆ ਵਧੀਆ ਲਾਤਾ ਇੱਧਰ, ਤੇ ਹੁਣ ਏਕਮ ਬਣਾਉਂਦਾ ਵੀਡੀਓ। ਲੈ ਵੀ ਚੱਲੀ ਆ ਕੈਮਰੇ ਦੇ ਅੱਗੇ ਹੱਥ ਨਾ ਕਰ।
ਹੁਣ ਡੈਡੀ ਨਾਲ ਸੁਹਾਗਾ ਇੰਨਾ ਮੈਂ ਲਾਤਾ ਹੀ।
ਲਓ ਵੀ ਪਰਲੀ ਪੱਟੀ 'ਚ ਤਾਂ ਲਾਤਾ ਤੇ ਇਹ 'ਚ ਲਾਉਣ ਲੱਗ ਰਹੇ ਆ, ਇਹ 'ਚ ਵੀ ਕਿੱਲਾ ਕੁ ਲਾਤਾ ਆਪਾਂ। ਆ ਨਾਲ ਨਾਲ ਜੋਤਿਆਂ 'ਚ ਕਿਰਾਂ ਦੋ ਗੇੜੇ ਦਿੰਨੇ ਆ, ਇਹ ਤਿਰਕੋਣਾ ਪੱਟੀ ਹੈਗੀ, ਫਿਰ ਮੁੜਦਾ ਨਹੀਂ ਸਹੀ, ਥਾਂ ਰਹਿੰਦਾ ਹੈਗਾ ਮੋੜਨ ਵੇਲੇ ਜਦੋਂ ਲੰਮੇ ਲੋਟ ਸੁਹਾਗਾ ਲਾਉਣਾ। ਕਿਰਾਂ ਜੋਤੇ ਜੋਤੇ ਲੰਮੇ ਕੱਢਦੇ ਆ, ਨਾਲੇ ਬੁੜਕਦਾ ਨਹੀਂ ਆ, ਲੀਖ ਜੀ ਢਾਈ ਜਾਊ। ਇਹ ਕੰਮ ਵੀ ਨਾਲ ਹੀ ਬੁੜਕੀ ਜਾਂਦਾ ਹੈਗਾ। ਉਹ ਦੂਰ ਵਗ ਗਿਆ ਓਏ, ਗੱਲਾਂ ਗੱਲਾਂ ਇਹ ਦੂਰ ਟੱਪ ਗਿਆ। ਮੋੜ ਆ ਗਿਆ, ਹੋ ਗਿਆ, ਇੰਨਾ ਕੁ ਥਾਂ ਰਹਿ ਗਿਆ, ਲਗਭਗ ਕਿੱਲਾ ਕੁ ਰਹਿ ਗਿਆ ਥਾਂ, ਕਿੱਲਾ ਸਵਾ ਕਿੱਲਾ। ਇੱਧਰ ਤਾਂ ਮਾਰਤਾ ਸਾਰੇ ਚ, ਉਹ ਪੱਟੀ ਚ ਵੀ ਮਾਰਤਾ, ਇੰਨਾ ਕੁ ਰਹਿ ਗਿਆ ਸਾਰਾ, ਪੰਦਰਾਂ ਵੀਹ ਮਿੰਟਾਂ ਚ ਮਾਰਦਾ। ਇਹ ਕੰਮ ਵੀ ਨਾਲ ਹੀ ਬੈਠਾ ਉਦੋਂ ਦਾ ਵਿਚਾਰਾ। ਹਨੇਰਾ ਹੋ ਗਿਆ, ਲਾਈਟਾਂ ਜਗ ਪਈਆਂ। ਉਹ ਵੀ ਸੁਹਾਗੇ ਵਾਲਾ ਕੰਮ ਨਿਬੜ ਗਿਆ ਤੇ ਹੁਣ ਚੱਲਿਆ ਘਰਾਂ ਨੂੰ। ਲਾ ਇਹ ਸੁਹਾਗਾ ਸਾਰਾ ਤੇ ਹੁਣ ਮੈਂ ਤੇ ਏਕਮ ਚੱਲਦੇ ਘਰਾਂ ਨੂੰ। ਏਕਮ ਦੀ ਸ਼ਕਲ ਹੀ ਨਹੀਂ ਦੀਂਦੀ ਹਨੇਰੇ 'ਚ, ਕੱਲੇ ਲਾਈਟਾਂ ਲਾਈਟਾਂ ਦੀਂਦੀਆਂ। ਆਹ ਸੰਗਲ ਦੀ ਨਿਗਾਹ ਰੱਖੀ ਜਿਹੜਾ ਤਾਹਾਂ ਟੰਗਿਆ ਚੰਗਾ। ਚੱਲਦੇ ਆ ਜੀ, ਤੜਕੇ ਲਵਾਵਾਂਗੇ ਕਰਾਹਾ, ਮਿਲਦੇ ਆ ਤੜਕੇ।